ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਦੀ ਫਤਿਹ ਅੱਜ ਸੂਬੇ ਭਗਤ ਭਗਤ ਰਵਦਾਦ ਜੀ ਦੇ ਪ੍ਰਕਾਸ਼ ਦੇ ਹਾੜੇ ਤੇ ਜਿੱਥੇ ਮੈਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਉੱਥੇ ਮੈਂ ਇਹ ਵੀ ਬੇਨਤੀ ਕਰਦਾ ਹੈ ਕਿ ਜਿੱਥੇ ਰਵਦਾਸ ਭਗਤ ਜੀ ਨੇ ਜਾਤ ਪਾਤ ਦੇ ਭੇਦ ਨੂੰ ਮਟਾਉਣ ਲਈ ਆਪਣੇ ਜੀਵਨ ਦੇ ਵਿੱਚ ਬਹੁਤ ਵੱਡੀਆਂ ਉਪਲਾਂਘਾਂ ਪੁੱਟੀਆਂ ਔਰ ਬਹੁਤ ਵੱਡੀ ਸਿੱਖਿਆ ਦਿੱਤੀ ਸਾਨੂੰ ਸਾਨੂੰ ਸਾਰਿਆਂ ਨੂੰ ਉਸ ਲਾਈਨ ਤੇ ਚੱਲਣਾ ਚਾਹੀਦਾ ਹੈ ਔਰ ਉਹਨਾਂ ਇਸ ਲਾਈਨ ਤੇ ਚੱਲ ਕੇ ਜਿੱਥੇ ਗੁਰੂ ਸਾਹਿਬ ਉਹਨਾਂ ਨੇ ਉਹਨਾਂ ਦੀ ਬਾਣੀ ਨੂੰ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕਰਕੇ ਬਹੁਤ ਵੱਡਾ ਮਾਨ ਦਿੱਤਾ ਹੈ ਔਰ ਮੈਂ ਸੂਚੀਆ ਸੰਗਤਾਂ ਦਾ ਅੱਜ ਦੇ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ ਹਾਂ। ਕੋਟਨ ਕੋਟ ਧੰਨਵਾਦ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਨ ਹਰ ਜੱਪਿਆ ਸੇ ਹਰ ਹੋਏ ਹਰ ਮਿਲਿਆ ਕੇਲ ਕਲਾਲੀ। ਭਗਤ ਭਗਤ ਜਗ ਬਚਿਆ ਚੋਂ ਚੱਕਾਂ ਦੇ ਵਿੱਚ ਚਮਰੇਟਾ ਪਾਣਾ ਗੰਡੇ ਰਾਹ ਵਿੱਚ ਕੁੱਲਾ ਧਰਮ ਟੋਏ ਢੋਰ ਸਿਮੇਟਾ। ਜਿਉਂ ਕਰ ਮੈਲੇ ਚੀਥੜੇ ਹੀਰਾ ਲਾਲ ਅਮੋਲ ਪਲੇਟਾ। ਵਰਣ ਵੰਡ ਦੇ ਵਿੱਚ ਜਾਤ ਅਭਮਾਨੀਆਂ ਵੱਲੋਂ ਸਦਾ ਹੀ ਨੀਵਾਂ ਦਰਸਾਏ ਜਾਣ ਵਾਲੇ ਮਹਾਪੁਰਖ ਰੱਬ ਵਿੱਚ ਅਭੇਦ ਹੋਈ ਆਤਮਾ ਪਰਮ ਸਨਮਾਨਯੋਗ ਸ੍ਰੀ ਗੁਰਗੰਨ ਸਾਹਿਬ ਦੇ ਅੰਦਰ ਬਿਰਾਜਮਾਨ ਭਗਤ ਰਵਿਦਾਸ ਜੀ ਦਾ ਅੱਜ ਆਗਮਨ ਦਿਹਾੜਾ ਬੜੀ ਅਕੀਦਤ ਨਾਲ ਸ਼ਰਧਾ ਨਾਲ ਸਮੁੱਚਾ ਸਿੱਖ ਜਗਤ ਮਨਾ ਰਿਹਾ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪ੍ਰਬੰਧ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਸਮਾਗਮ ਰੱਖਿਆ ਗਿਆ ਸ਼੍ਰੀ ਖੰਨ ਪਰ ਸਾਹਿਬ ਦੀ ਸੰਪੂਰਨਤਾ ਹੋਈ ਹੈ ਉਹ ਉਹਨਾਂ ਮਹਾਪੁਰਖਾਂ ਨੇ ਜੋ ਜੀਵਨ ਜੁਗਤ ਸਾਨੂੰ ਸਿਖਾਈ ਹੈ ਇਸ ਸੰਸਾਰ ਵਿੱਚ ਕੀਰਤ ਕਰਦੇ ਆ ਵਾਹਿਗੁਰੂ ਜੀ ਦੀ ਬੰਦਗੀ 'ਚ ਲੀਨ ਹੋਣਾ ਉਸੇ ਬਨਾਰਸ ਦੀ ਧਰਤੀ ਤੇ ਕਬੀਰ ਸਾਹਿਬ ਉਸ ਭਗਤੀ ਲਹਿਰ ਦੇ ਅੰਦਰ ਸੈਨ ਜੀ ਸਦਨਾ ਜੀ ਧੰਨਾ ਜੀ ਉਹ ਸਾਰੇ ਮਹਾਂਪੁਰਖ ਜਿਨ੍ਹਾਂ ਨੂੰ ਧੰਗੁਰੂ ਅਰਜਨ ਸਾਹਿਬ ਜੀ ਨੇ ਚਵਰ ਤਖਤ ਸ਼ਤਰ ਦੇ ਮਾਲਕ ਬਣਾ ਕੇ ਹਰਿਮੰਦਰ ਸਾਹਿਬ ਦੇ ਸਿੰਘਾਸਨ ਤੇ ਬਿਰਾਜਮਾਨ ਕੀਤਾ ਉਹਨਾਂ ਮਹਾਂਪੁਰਖਾਂ ਨੂੰ ਅਸੀਂ ਸਦਾ ਸਜਦਾ ਕਰਦੇ ਆ ਉਹ ਵਾਹਿਗੁਰੂ ਚ ਅਪੇਦ ਨੇ ਤੋਂ ਜਿੱਥੇ ਜ਼ਰੂਰਤ ਹੈ ਅਸੀਂ ਸ਼ਬਦ ਵਿੱਚ ਉਹਨਾਂ ਦੇ ਰੋਹਾਨੀ ਦੀਦਾਰ ਕਰੀਏ ਬਹੁਤ ਵੱਡੀ ਲੋੜ ਹੈ ਉੱਥੇ ਇਹ ਵੀ ਚੇਤਨ ਹੋਣ ਦੀ ਲੋੜ ਹੈ ਕਿ ਕੁਝ ਤਾਕਤਾਂ ਐਸੀਆਂ ਵੀ ਨੇ ਜਿਹੜੇ ਜਾਤੀਵਾਦ ਦੀ ਬਰਾਦਰੀਵਾਦ ਦੀ ਵੰਡੀਆਂ ਚ ਪਾ ਕੇ ਫਿਰ ਇਨਸਾਨੀਅਤ ਨੂੰ ਵੰਡਣਾ ਚਾਹੁੰਦੇ ਆ ਔਰ ਮੈਂ ਤੇ ਕਵਾਂਗਾ ਕਿ ਸਾਗਰ ਵਿੱਚ ਸਮਾਈਆਂ ਹੋਈਆਂ ਨਦੀਆਂ ਨੂੰ ਜੁਦਾ ਕਰਨ ਦਾ ਯਤਨ ਕਰਨ ਵਾਲੀ ਮੂਰਖਤਾ ਗਿਆਨਤਾ ਕੁਝ ਲੋਕ ਕਰ ਰਹੇ ਨੇ ਸੋ ਸ੍ਰੀ ਗੁਰੂ ਗੰਗ ਸਾਹਿਬ ਜੀ ਦੇ ਅੰਦਰ ਵਿਦਮਾਨ ਉਹ ਮਹਾਪੁਰਖ ਸਾਡੇ ਇਸਤ ਨੇ ਜਿਨ੍ਹਾਂ ਨੂੰ ਅਸੀਂ ਨਮਸਕਾਰ ਕਰਦੇ ਆ ਉਹਨਾਂ ਦੇ ਆਗਮਨ ਪੂਰਵ ਦੀ ਅੱਜ ਸਾਰੇ ਸਿੱਖ ਜਗਤ ਨੂੰ ਬਹੁਤ ਬਹੁਤ ਮੁਬਾਰਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ